ਹਾਂਜੀ, ਖੜੇ ਹਾਂ ਪੁਲਿਸ ਚੌਂਕੀ ਕਟਾਣੀ ਕਲਾਂ ਦੇ ਵਿਖੇ। ਬੀਤੇ ਦਿਨੀ ਪਿੰਡ ਜਟਾਣਾ ਦੇ ਨੌਜਵਾਨ ਦੀ ਇੱਕ ਦੁਖਦਾਇਕ ਮੌਤ ਹੋਈ ਹੈ। ਨੌਜਵਾਨ ਨੇ ਦਬਾਅ ਦੇ ਵਿੱਚ ਆ ਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ। ਮ੍ਰਿਤਕ ਦੇ ਜੋ ਪੇਰੈਂਟਸ ਨੇ, ਮਾਪਿਆਂ ਦੇ ਦੱਸਣ ਅਨੁਸਾਰ, ਪਿੰਡ ਵਾਸੀਆਂ ਦੇ ਦੱਸਣ ਅਨੁਸਾਰ ਜੋ ਮ੍ਰਿਤਕ ਨੌਜਵਾਨ ਹੈ 20 ਸਾਲ ਦਾ ਸੀ ਤੇ ਉਸ ਦੀ ਜੋ ਮੈਡਮ ਹੈ ਉਸ ਨਾਲ ਉਸ ਦੇ ਜੋ ਸੋਸ਼ਲ ਮੀਡੀਆ ਐਪਸ ਨੇ ਉਸ ਉੱਪਰ ਗੱਲਬਾਤ ਹੁੰਦੀ ਸੀ, ਜਿਸ ਕਰਕੇ ਜੋ ਮੈਡਮ ਦੇ ਪਰਿਵਾਰ ਵੱਲੋਂ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ। ਧਮਕੀਆਂ ਨੂੰ ਨਹੀਂ ਸਹਾਰ ਸਕਿਆ ਨੌਜਵਾਨ, ਯੰਗ ਉਮਰ ਦਾ ਸੀ, ਇਸ ਕਰਕੇ ਉਸਨੇ ਦਬਾਅ ਹੇਠ ਸੁਸਾਈਡ ਕਰ ਲਈ। ਅੱਜ ਉਸ ਨੌਜਵਾਨ ਦੀ ਲਾਸ਼ ਹੈ ਜੋ ਬਰਾਮਦ ਹੋਈ ਹੈ, ਡੂਮ ਦੇ ਪੁਲ ਤੋਂ ਬਰਾਮਦ ਹੋਈ ਹੈ ਤੇ ਜੋ ਪਿੰਡ ਵਾਸੀ ਨੇ ਤੇ ਜੋ ਪਰਿਵਾਰਕ ਮੈਂਬਰ ਨੇ ਕਟਾਣੀ ਕਲਾਂ ਚੌਂਕੀ ਪੁੱਜੇ ਨੇ ਤੇ ਜੋ ਇੱਥੇ ਦਾ ਚੌਂਕੀ ਇੰਚਾਰਜ ਹੈ ਉਸਨੇ ਪਰਿਵਾਰ ਨੂੰ ਪੂਰਨ ਭਰੋਸਾ ਦਿਵਾਇਆ ਕਿ ਦੇ ਨਾਂ ਇਸ ਕਤਲ ਦੇ ਵਿੱਚ ਆਉਂਦੇ ਨੇ ਉਹਨਾਂ ਦੇ ਵਿਰੁੱਧ ਜੋ ਬਣਦੀਆਂ ਧਾਰਾਵਾਂ ਹੇਠ ਕਾਰਵਾਈ ਕਰ ਦਿੱਤੀ ਗਈ ਹੈ, FIR ਦਰਜ ਕਰ ਲਈ ਗਈ ਹੈ। ਤੇ ਦੂਸਰੇ ਪਾਸੇ ਜੋ ਚੌਂਕੀ ਇੰਚਾਰਜ ਨੇ ਉਹ ਬਾਈਟ ਦੇਣ ਲਈ, ਕੈਮਰੇ ਅੱਗੇ ਬੋਲਣ ਲਈ ਤਿਆਰ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਜੋ ਉੱਚ ਅਫਸਰ ਨੇ ਉਹੀ ਇਸ ਮੁੱਦੇ ਦੇ ਉੱਪਰ ਆਪਣੀ ਬਾਈਟ ਦੇਣਗੇ। ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੈਨੂੰ ਨਵਜੀਤ ਸਿੰਘ ਨਾਇਬ ਜੀ, ਮੈਂ ਕੌਂਸਲਰ ਦੋਰਾਹੇ ਤੋਂ, ਜੱਦੀ ਪਿੰਡ ਮੇਰਾ ਜਟਾਣਾ। ਤੇ ਜੋ ਵੀ ਇਹ ਟ੍ਰੈਜਡੀ ਹੋਈ ਆ ਸਾਡੇ ਪਿੰਡ ਦੇ ਵਿੱਚ, ਸਾਡਾ ਨੌਜਵਾਨ ਬੱਚਾ ਜਿਹਨੇ ਕਿ ਆਤਮ ਹੱਤਿਆ ਕੀਤੀ ਆ, ਔਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਜੋ ਜਟਾਣੇ ਸਕੂਲ ਦੇ ਵਿੱਚ ਮੈਡਮ ਪੜ੍ਹਾਉਂਦੀ ਸੀ ਖੁਸ਼ਪਾਲ ਕੌਰ ਪਿੰਡ ਰੌਂਪਰ ਤੋਂ, ਉਹ ਬੱਚੇ ਨੂੰ ਗਲਤ ਗਾਈਡ ਕਰਕੇ ਉਹਦੇ ਨਾਲ ਜੋ ਅੱਗੇ ਦੀ ਕਾਰਵਾਈ ਆ, ਚਲੋ ਪੱਕੀ ਤਾਂ ਪਤਾ ਨਹੀਂ ਹੈਗਾ ਪੱਕਾ, ਕਹਿਣ ਦਾ ਭਾਵ ਉਹਨਾਂ ਦੇ ਦਿਓਰ ਨੇ ਤੇ ਉਹਦੇ ਘਰ ਵਾਲੇ ਨੇ ਤੇ ਮੈਡਮ ਨੇ ਆਪ ਬੱਚੇ ਨੂੰ ਇੰਨਾ ਡਰਾ ਧਮਕਾਤਾ ਕਿ ਉਹ ਬੱਚੇ ਨੇ ਆਤਮ ਹੱਤਿਆ ਕਰ ਲਈ, ਜੋ ਕਿ ਘਰਦਿਆਂ ਲਈ ਬਹੁਤ ਦੁਖਦਾਈ ਆ, ਸਾਡੇ ਲਈ ਵੀ, ਸਾਰਿਆਂ ਲਈ ਦੁਖਦਾਈ ਆ। ਅਸੀਂ ਚਾਹੁੰਦੇ ਆ ਕਿ ਉਹਨਾਂ ਦੇ ਨਾਲ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਸਾਰੇ ਜਾਣੇ ਹੁਣ ਕੋਰਟ ਚੌਂਕੀ ਆਏ ਸੀ ਔਰ ਸਾਨੂੰ ਨਾ ਸੌਰੀ ਇੱਥੇ ਕਟਾਣੀ ਕਲਾਂ ਅਸੀਂ ਪਹੁੰਚੇ ਸੀ ਜੀ। ਅਸੀਂ ਇੰਚਾਰਜ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਤੁਹਾਡੀ FIR ਵਗੈਰਾ ਜੋ ਵੀ ਹੈਗੀ ਆ ਵੀ ਉਹ ਅਸੀਂ ਲਾਂਚ ਕਰਤੀ ਆ, ਪਰ ਸਾਨੂੰ ਹਲੇ ਕਾਪੀ ਨਹੀਂ ਮਿਲੀ। ਅਸੀਂ ਜਦੋਂ ਸਾਨੂੰ ਕਾਪੀ ਮਿਲੂਗੀ, ਸਾਨੂੰ ਬਣਦੀ ਜੋ ਕਾਨੂੰਨੀ ਕਾਰਵਾਈ ਸਾਨੂੰ ਵਿਸ਼ਵਾਸ ਦਿਵਾਉਣਗੇ ਤਾਂ ਅਸੀਂ ਇੱਥੋਂ ਜਾਵਾਂਗੇ, ਨਹੀਂ ਡੈੱਡ ਬੋਡੀ ਸਾਡੀ ਉੱਥੇ ਸਿਵਲ ਹਸਪੀਟਲ ਲੁਧਿਆਣੇ ਪਈ ਆ, ਉਸ ਤੋਂ ਬਾਅਦ ਸੰਸਕਾਰ ਹੋਊਗਾ।
ਜਿਹੜੀਆਂ ਬਣਦੀਆਂ ਧਾਰਾਵਾਂ ਨੇ ਪ੍ਰਧਾਨ ਜੀ, ਉਹ ਲਗਾਤੀਆਂ ਨੇ ਮਤਲਬ ਬਿਆਨਾਂ ਦੇ ਆਧਾਰ ਦੇ ਉੱਪਰ?
ਧਾਰਾਵਾਂ ਤਾਂ ਜੀ ਦੇਖੋ ਹੁਣ ਕਾਨੂੰਨ ਬਦਲੀ ਹੋਏ ਨੇ ਇਹਨਾਂ ਨੇ, ਹੁਣ ਪਤਾ ਨਹੀਂ ਸਾਨੂੰ ਦੱਸਦੇ ਨੇ ਵੀ ਇੱਕ 200 ਤਾਂ 108 ਵਗੈਰਾ ਜੋ ਧਾਰਾਵਾਂ ਹੁਣ ਲੱਗੀਆਂ ਨੇ ਵੀ ਨਵੀਆਂ ਨੇ, ਉਹ ਇਹਨਾਂ ਨੇ ਲਾਈਆਂ ਨੇ, ਪਰ ਸਾਨੂੰ ਹਲੇ ਕੋਈ ਵਿਸ਼ਵਾਸ ਨਹੀਂ ਹੈਗਾ ਜਦ ਤੱਕ ਸਾਨੂੰ FIR ਦੀ ਕਾਪੀ ਨਹੀਂ ਮਿਲਦੀ। ਅਸੀਂ ਇੰਚਾਰਜ ਸਾਹਿਬ ਨੂੰ ਪੁੱਛਿਆ ਸੀ ਵੀ ਤੁਸੀਂ ਆਪਣੀ ਸਾਨੂੰ ਵਿਸ਼ਵਾਸ ਦਿਵਾਓ ਜਾਂ ਆਪਣੀ ਵਾਈਟ ਪੱਤਰਕਾਰਾਂ ਨੂੰ ਦਿਓ, ਪਰ ਉਹ ਦੇਣ ਤੋਂ ਕਤਰਾਉਂਦੇ ਨੇ, ਕਹਿੰਦੇ ਸਾਨੂੰ ਅਫਸਰ ਮਨਾ ਕਰਦੇ ਨੇ। ਕਿਉਂ ਮਨਾ ਕਰਦੇ ਨੇ ਇਹਨਾਂ ਨੂੰ ਪਤਾ ਵਾ ਕੀ ਗੱਲਬਾਤ ਆ ਜੀ। ਪਰ ਅਸੀਂ ਚਾਹੁੰਦੇ ਆ ਵੀ ਸਾਨੂੰ ਇਹ ਪੂਰਾ ਇਨਸਾਫ ਮਿਲੇ, ਪਰਿਵਾਰ ਨੂੰ ਇਨਸਾਫ ਮਿਲੇ, ਸਾਡੇ ਪਿੰਡ ਨੂੰ ਇਨਸਾਫ ਮਿਲੇ। ਜੋ ਇਹ ਕੰਮ ਹੋਇਆ ਬਹੁਤ ਗਲਤ ਹੋਇਆ। ਇੱਕ ਨੌਜਵਾਨ ਬੱਚਾ, ਮਿਹਨਤੀ ਬੱਚਾ, ਜਿਹਨੇ ਕਿ ਪਿਛਲੇ ਸਾਲੇ ਪਲੱਸ 2 ਕੀਤੀ ਸੀ, ਉਹ ਇਹ ਬਲੀ ਚੜ੍ਹ ਗਿਆ ਜੀ।
ਪ੍ਰਧਾਨ ਜੀ, ਬੜੀ ਦੁਖਦਾਇਕ ਘਟਨਾ, ਇੱਕ ਨੌਜਵਾਨ ਬੱਚਾ ਪਿੰਡ ਦਾ ਚਲਿਆ ਗਿਆ ਤੇ ਅੱਜ ਉਸ ਦੀ ਜੋ ਡੈੱਡ ਬੋਡੀ ਆ ਰਿਕਵਰ ਹੋਈ ਹੈ, ਕਿ ਪੁਲਿਸ ਪ੍ਰਸ਼ਾਸਨ ਨੇ ਕੀ ਭਰੋਸਾ ਦਵਾਇਆ ਤੁਹਾਨੂੰ?
ਦੇਖੋ ਜੀ, ਪ੍ਰਸ਼ਾਸਨ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਜਿਹੜੀ ਵੀ ਬਣਦੀ ਕਾਰਵਾਈ ਹੈ ਅਸੀਂ ਉਹ ਜ਼ਰੂਰ ਕਰਾਂਗੇ। ਜਿਹੜੀ ਆਤਮ ਹੱਤਿਆ ਦੀ ਹੋਈ ਆ ਵੀ 306 ਦੀ ਜਗ੍ਹਾ ਤੇ ਕੁਛ 108 ਦੀਆਂ ਧਾਰਾਵਾਂ ਕਰੀਆਂ ਨੇ ਤੇ ਕੁਛ ਡਰਾਉਣ ਧਮਕਾਉਣ ਦੀਆਂ। ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਜਿਹੜਾ ਵੀ ਉਹਨਾਂ ਨੇ ਕੁਛ ਉਹਨਾਂ ਨੇ ਬੱਚੇ ਨੂੰ ਡਰਾਇਆ ਧਮਕਾਇਆ ਵੀ ਉਹਦੀ ਵੀ ਤੁਸੀਂ ਇੱਕ ਕਾਰਵਾਈ ਨਾਲ ਉਹ ਕਰਾਓ। ਉਹ ਕਹਿੰਦੇ ਵੀ ਜੋ ਵੀ ਉਹ ਰਿਕਾਰਡ ਆਉਂਦਾ, ਜਿਹੜਾ ਫੋਨ ਅਸੀਂ ਦਿੱਤਾ ਉਹਨਾਂ ਨੂੰ ਰਿਕਵਰ ਕਰਿਆ, ਉਹਦੇ ਅਕੋਰਡਿੰਗ ਜੋ ਵੀ ਉਹਦੇ ਵਿੱਚ ਸਾਨੂੰ ਨਿਕਲਦਾ ਡਾਟਾ ਮਿਲੂਗਾ, ਸਾਈਬਰ ਕ੍ਰਾਈਮ ਭੇਜਿਆ ਇਹਨਾਂ ਨੇ ਵੀ ਉਹ ਭੇਜਾਂਗੇ ਅਸੀਂ, ਉਹਦੇ ਵਿੱਚ ਜੋ ਵੀ ਡਾਟਾ ਨਿਕਲੂ ਅਸੀਂ ਨਾਲ ਉਹਦੀਆਂ ਧਾਰਾਵਾਂ ਅਸੀਂ ਜੋੜ ਦਾਂਗੇ।
ਪਿੰਡ ਵਾਸੀ ਸੈਟੀਸਫਾਈ ਨੇ, ਸੰਤੁਸ਼ਟ ਨੇ ਜੀ?
ਦੇਖੋ, ਸੈਟੀਸਫਾਈ ਤਾਂ ਅਸੀਂ ਉਦੋਂ ਹੋਵਾਂਗੇ ਜਦੋਂ ਉਹਨਾਂ ਨੂੰ ਅਰੈਸਟ ਪਊਗੀ, ਕਾਰਵਾਈ ਹੋਊਗੀ, ਅਰੈਸਟ ਪਊ, ਅਸੀਂ ਫਿਰ ਉਹਦੇ 'ਤੇ ਸੈਟੀਸਫਾਈ ਹਾਂ, ਕਿਉਂਕਿ ਇਹ ਬਹੁਤ ਵੱਡਾ ਕਾਰਨ ਆ ਜੀ। ਇੱਕ ਸਕੂਲ ਟੀਚਰ ਨੇ, ਇਹ ਕੱਲ੍ਹ ਨੂੰ ਬਹੁਤ ਵੱਡੀਆਂ ਪ੍ਰੋਬਲਮਾਂ ਆਉਣੀਆਂ ਨੇ ਸਾਡੇ ਸਮਾਜ ਦੇ ਵਿੱਚ। ਇਹ ਬਹੁਤ ਵੱਡੀ ਉਹ ਚੱਲਦੀ ਆ ਵੀ ਇੱਕ ਸਕੂਲ ਟੀਚਰ ਨੇ ਬੱਚੇ ਨੂੰ ਗੁੰਮਰਾਹ ਕਰਕੇ ਉਹਦੇ ਨਾਲ ਕੀ ਉਹਦੇ ਨਾਲ ਇਹੋ ਜਿਹੀਆਂ ਕਾਰਵਾਈਆਂ ਹੋਈਆਂ, ਗਲਤ ਕੋਈ ਗੱਲਬਾਤ ਹੋਈ ਆ ਅਤੇ ਉਹਨੇ ਸੁਸਾਈਡ ਕਰਿਆ। ਨਹੀਂ, ਇੱਕ ਬੱਚੇ ਦਾ, ਨੌਜਵਾਨ ਦਾ ਕਿੱਥੇ ਦਿਲ ਕਰਦਾ ਵੀ ਅਸੀਂ ਆ ਕੇ ਆਪਣਾ ਜ਼ਿੰਦਗੀ ਅਸੀਂ ਸਮਾਪਤ ਕਰੀਏ। ਅਤੇ ਦੇਖੋ, ਇਹ ਸਾਨੂੰ ਸਾਰਿਆਂ ਨੂੰ ਇਹ ਦੇਖਣਾ ਪੈਣਾ ਵੀ ਇਹ ਚੱਲ ਕੀ ਰਿਹਾ ਸਕੂਲ ਦੇ ਵਿੱਚ। ਇੱਕ ਬੰਦਾ ਬੱਚਾ ਪਲੱਸ 2 ਪਾਸ ਕਰੇ, ਕੱਲ੍ਹ ਨੂੰ ਸਾਡੀਆਂ ਕੁੜੀਆਂ 'ਤੇ ਵੀ ਹੋ ਸਕਦਾ, ਕੋਈ ਕੱਲ੍ਹ ਨੂੰ ਮੇਲ ਵੀ ਕਰ ਸਕਦਾ, ਕੋਈ ਮਾਸਟਰ ਵੀ ਛੋਟੀ ਬੱਚੀ ਨਾਲ ਇਹੋ ਜਿਹੀ ਕੋਈ ਹਰਕਤਾਂ ਕਰ ਸਕਦਾ। ਇਹ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਨੂੰ ਸਾਰਿਆਂ ਕੁਝ ਦੇਖਣ ਦੀ ਲੋੜ ਆ ਅਤੇ ਇਹਦੀਆਂ ਜਿਹੜੀਆਂ ਸਖਤ ਕਾਨੂੰਨ ਬਣਨੇ ਚਾਹੀਦੇ ਨੇ ਇਸ ਦੇ ਤੌਰ 'ਤੇ। ਬਾਕੀ ਜੋ ਵੀ ਆਉਂਦੀ ਆ ਪ੍ਰਸ਼ਾਸਨ ਦੇਖਦਾ ਅੱਗੇ ਕੀ ਕਰਦੇ ਆ, ਕਾਰਵਾਈ ਅੱਗੇ ਦੀ ਦੇਖਦੇ ਆ ਜੀ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਸਵੇਰੇ ਬਾਡੀ ਰਿਕਵਰ ਹੋ ਗਈ, ਉਹ ਪੋਸਟਮਾਰਟਮ ਲਈ ਲੁਧਿਆਣੇ ਚਲੀ ਗਈ ਤੇ ਹੁਣ ਅਸੀਂ ਕਟਾਣੀ ਕਲਾਂ ਚੌਂਕੀ 'ਚ ਖੜ੍ਹੇ ਹਾਂ। ਇੱਥੇ ਇੰਚਾਰਜ ਸਾਹਿਬ ਜਸਪਾਲ ਸਿੰਘ ਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਵੀ ਅਸੀਂ ਧਾਰਾ 108 ਬਾਈ ਨੇਮ ਮੈਡਮ ਸੁਖਪਾਲ ਕੌਰ, ਉਹਦਾ ਦਿਓਰ ਸੁਖਦਰਸ਼ਨ ਸਿੰਘ ਹੈਪੀ ਤੇ ਰਾਮ ਸਿੰਘ, ਉਹਨਾਂ ਦੇ ਤਿੰਨਾਂ ਦੇ ਬਾਈ ਨੇਮ FIR ਦਰਜ ਹੋ ਚੁੱਕੀ ਹੈ ਜੀ। ਬਾਕੀ ਸਾਨੂੰ ਲਾਈਟ ਦੀ ਪ੍ਰੋਬਲਮ ਕਰਕੇ FIR ਦੀ ਕਾਪੀ ਮਿਲੀ ਨਹੀਂ, ਜਿਵੇਂ ਵੀ ਮਿਲਦੀ ਅਸੀਂ ਤੁਹਾਨੂੰ ਦੱਸਾਂਗੇ ਜੀ।